ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਪੁੰਨ ਜਯੰਤੀ ਦੇ ਉੱਤੇ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਨੂੰ ਨਮਨ ਕਰਨ ਦੇ ਲਈ ਉਹਨਾਂ ਦੇ ਸਮਾਰਕ ਤੇ ਪਹੁੰਚਿਆ ਜਾ ਰਿਹਾ ਹੈ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਕੰਪਨੀ ਬਾਗ ਸਥਿਤ ਉਹਨਾਂ ਦੇ ਸਮਾਰਕ ਦੇ ਉੱਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਉਹਨਾਂ ਦੇ ਕਾਰਜਕਰਤਾ ਸਾਰੇ ਇੱਥੇ ਪਹੁੰਚੇ ਨੇ ਔਰ ਮਹਾਤਮਾ ਗਾਂਧੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰ ਰਹੇ ਨੇ। 2 ਅਕਤੂਬਰ ਨੂੰ ਪੂਰਾ ਦੇਸ਼ ਰਾਸ਼ਟਰਪਿਤਾ ਦੀ ਜਯੰਤੀ ਨੂੰ ਮਨਾਉਂਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਮਹਾਤਮਾ ਗਾਂਧੀ ਜੀ ਦੇ ਜਯੰਤੀ ਦੇ ਉੱਤੇ ਪੂਰਾ ਦੇਸ਼ ਅੱਜ ਉਹਨਾਂ ਨੂੰ ਨਮਨ ਕਰ ਰਿਹਾ ਹੈ। ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ ਪੂਰਾ ਦੇਸ਼ ਅੱਜ ਮਨਾ ਰਿਹਾ ਹੈ। ਪੂਰੇ ਦੁਨੀਆ ਦੇ ਵਿੱਚ ਵਸਦੇ ਹਿੰਦੁਸਤਾਨੀ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਸ਼ਰਧਾ ਸੁਮਨ ਭੇਟ ਕਰ ਰਹੇ ਨੇ। ਗੱਲ ਵੀ ਕਰਨੇ ਆ।
ਥੱਲੇ ਗੱਲ
ਗਾਂਧੀ ਜੀ ਦੀ ਪੁੰਨਿਆ ਤਿਥੀ ਹੈ, ਜਯੰਤੀ ਸਮਾਰੋਹ ਹੈ ਅੱਜ, ਪੂਰਾ ਵਿਸ਼ਵ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰ ਰਿਹਾ।
ਤੁਸੀਂ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ, ਉਹਨਾਂ ਦਾ ਜਨਮ ਦਿਨ ਸਾਰੇ ਦੇਸ਼ ਵਾਸੀਆਂ ਵੱਲੋਂ, ਸਾਰੇ ਵਿਸ਼ਵ ਵੱਲੋਂ ਬੜੀ ਸ਼ਰਧਾ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ। ਅੱਜ ਅਸੀਂ ਉਹਨਾਂ ਦੇ ਬੁੱਤ ਤੇ ਸਾਰਿਆਂ ਨੇ, ਕਾਂਗਰਸ ਪਾਰਟੀ, ਕਿਉਂਕਿ ਉਹਨਾਂ ਦੀ ਦੇਣ ਹੈ, ਅੱਜ ਸਾਰਿਆਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸੋ ਮਹਾਤਮਾ ਗਾਂਧੀ ਜੀ, ਜਿਨ੍ਹਾਂ ਦੀ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਯੋਗਦਾਨ, ਉਹਨਾਂ ਨੇ ਇਸ ਮੂਵਮੈਂਟ ਦੀ ਜਿਹੜੀ ਆ ਉਹ ਅਗਵਾਈ ਕੀਤੀ ਸੀ। ਅਖੀਰ ਅੰਗਰੇਜ਼ਾਂ ਨੂੰ ਮਜਬੂਰ ਹੋਣਾ ਪਿਆ ਸੀ ਦੇਸ਼ ਛੱਡਣ ਲਈ। ਸੋ ਸਾਨੂੰ 1947 ਨੂੰ ਆਜ਼ਾਦੀ ਹਾਸਲ ਹੋਈ ਸੀ। ਇਹ ਸਾਰੀ ਦੇਣ ਜਿਹੜੀ ਹੈ ਉਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਸੀ। ਉਹਨਾਂ ਦੀ ਸੋਚ ਜਿਹੜੀ ਸੀ, ਬੜੀ ਸੈਕੂਲਰ ਸੋਚ ਸੀ। ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਸੀ। ਇਸ ਕਰਕੇ ਜਿਹੜੀ ਮੂਵਮੈਂਟ ਕਾਮਯਾਬ ਹੋਈ, ਦੇਸ਼ ਆਜ਼ਾਦ ਹੋਇਆ। ਅੱਜ ਅਸੀਂ ਸਾਰੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਦੇਸ਼ ਵਾਸੀਆਂ ਦਾ ਕਿ ਇਸ ਕੀਮਤੀ ਆਜ਼ਾਦੀ ਨੂੰ ਸੰਭਾਲ ਕੇ ਰੱਖੀਏ। ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਹਮੇਸ਼ਾ ਅਸੀਂ ਸਾਰੇ ਇਕੱਠੇ ਰਹੀਏ। ਸੋ ਉਹਨਾਂ ਦੀ ਸੋਚ ਜਿਹੜੀ ਸੀ, ਉਹਦੇ ਤੇ ਅੱਜ ਪਹਿਰਾ ਦੇਣ ਦੀ ਸਾਨੂੰ ਜ਼ਰੂਰਤ ਹੈ।
ਸੋਨੀ ਸਾਹਿਬ, ਕਾਂਗਰਸ ਦੇ ਪਰਿਵਾਰ 'ਚ ਵਾਧਾ ਹੋਣ ਜਾ ਰਿਹਾ ਜੋ 2027 ਤੋਂ ਪਹਿਲਾਂ ਜਿਹੜਾ ਜੋਸ਼ੀ ਸ਼ਾਮਲ ਹੋ ਕੇ, ਕੀ ਕਹਿਣਾ ਚਾਹੋਗੇ?
ਵੇਖੋ, ਅੱਜ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਨਮ ਦਿਨ ਹੈ। ਸਾਡਾ ਪਰਿਵਾਰ ਜਿੰਨਾ ਵਧੇ ਉਨਾ ਹੀ ਚੰਗਾ। ਸੋ ਜੋਸ਼ੀ ਜੀ ਆਏ ਨੇ। ਸੋ ਕੱਲ ਚੰਡੀਗੜ੍ਹ ਉਹਨਾਂ ਨੂੰ ਸਾਡੀ ਕਾਂਗਰਸ ਪਾਰਟੀ ਨੇ, ਹਾਈਕਮਾਨ ਨੇ ਜੁਆਇਨ ਕਰਵਾਇਆ, ਬਹੁਤ ਵਧੀਆ।
ਹੋਰ ਵੀ ਕਈ ਕਾਂਗਰਸੀ ਵੱਡੇ ਦਿੱਗਜ ਨੇਤਾ ਜਿਹੜੇ ਹੁਣ ਵਾਪਸੀ ਦੀ ਸੋਚ ਰਹੇ, ਕਿਉਂਕਿ 2027 ਚ ਲੱਗਦਾ ਕਿ ਕਾਂਗਰਸ ਸਰਕਾਰ ਬਣੇਗੀ, ਜਿਸ ਦੇ ਚਲਦੇ ਵਾਪਸ ਆ ਰਹੇ।
ਵੇਖੋ, ਵਾਪਸੀ ਜਿਹੜੀ ਆ ਕੋਈ ਏਡੀ ਸੌਖੀ ਗੱਲ ਨਹੀਂ, ਜਦੋਂ ਜੀ ਕੀਤਾ ਆ ਗਏ, ਜਦੋਂ ਜੀ ਕੀਤਾ ਚਲ ਗਏ। ਸੋ ਇਹ ਕਾਂਗਰਸ ਪਾਰਟੀ ਫੈਸਲਾ ਕਰੂਗੀ ਕਿਹਨੂੰ ਲੈਣਾ, ਕਿਹਨੂੰ ਨਹੀਂ ਲੈਣਾ।
ਠੀਕ ਹੈ ਸਰ। ਗਾਂਧੀ ਜੀ ਦਾ ਅੱਜ ਜਯੰਤੀ ਹੈ।
ਸੋ Gandhi Jayanti ਅਸੀਂ ਹਰ ਸਾਲ ਹੀ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ। ਸੋ ਸਾਰੀ ਸਮੁੱਚੀ Congress ਲੀਡਰਸ਼ਿਪ, ਸਾਡੇ ਸੋਨੀ ਸਾਹਿਬ, ਅਸ਼ਵਨੀ ਪੱਪੂ ਜੀ, ਅਸੀਂ ਸਾਰੇ ਹਮੇਸ਼ਾ ਹੀ Gandhi Jayanti ਵਾਲੇ ਦਿਨ ਇੱਥੇ ਉਹਨਾਂ ਨੂੰ ਫੁੱਲ ਅਰਪਿਤ, ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੋ ਅੱਜ ਦਾ ਦਿਨ ਮੈਂ ਸਮਝਦਾ ਇੱਕ ਸਾਡੇ ਦੇਸ਼ ਵਾਸੀਆਂ ਵਾਸਤੇ ਬੜਾ ਮਹੱਤਵਪੂਰਨ ਦਿਨ ਹੈ, ਕਿਉਂਕਿ ਆਜ਼ਾਦੀ ਦੀ ਜਿਹੜੀ ਇੱਕ ਕ੍ਰਾਂਤੀ ਲਿਆਂਦੀ ਸੀ, ਉਹ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਉਹਨਾਂ ਨੂੰ ਅਸੀਂ ਹਰ ਸਾਲ ਇੱਥੇ ਯਾਦ ਵੀ ਕਰਦੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ।
ਸੋ ਸਮੁੱਚੀ Congress ਲੀਡਰਸ਼ਿਪ ਵੱਲੋਂ ਅੱਜ ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਉੱਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਇੱਥੇ ਅਰਪਿਤ ਕੀਤੇ ਗਏ ਨੇ। ਮਹਾਤਮਾ ਗਾਂਧੀ ਜੀ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਸੰਘਰਸ਼ ਦੀ ਦੇਣ ਹੀ ਅੱਜ ਸਮੁੱਚਾ ਭਾਰਤ ਆਜ਼ਾਦੀ ਮਾਣ ਰਿਹਾ ਹੈ। ਸੋ ਇਸ ਮਹਾਨ ਸ਼ਖਸੀਅਤ ਮਹਾਤਮਾ ਗਾਂਧੀ, ਪਰਮ ਪੂਜਯ ਮਹਾਤਮਾ ਗਾਂਧੀ ਜੀ ਦੀ ਅੱਜ ਜਿਨ੍ਹਾਂ ਨੂੰ ਪੂਰਾ ਦੇਸ਼ ਰਾਸ਼ਟਰਪਿਤਾ ਦੇ ਵਜੋਂ ਜਾਣਦਾ ਹੈ, ਉਹਨਾਂ ਦੀ ਇਸ ਜਯੰਤੀ ਮੌਕੇ ਅੱਜ ਪੂਰਾ ਦੇਸ਼ ਉਹਨਾਂ ਨੂੰ ਨਮਨ ਕਰਨ ਦੇ ਲਈ ਉਹਨਾਂ ਦੀ ਸਮਾਰਕ ਦੇ ਉੱਤੇ ਪਹੁੰਚ ਰਿਹਾ ਹੈ, ਫੁੱਲ ਅਰਪਿਤ ਕਰ ਰਹੇ ਨੇ ਔਰ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੰਪਨੀ ਬਾਗ ਦੇ ਵਿੱਚ ਸਥਿਤ ਉਹਨਾਂ ਦੀ ਸਮਾਰਕ ਮਹਾਤਮਾ ਗਾਂਧੀ ਜੀ ਦੇ ਬੁੱਤ ਦੇ ਉੱਤੇ ਉਹਨਾਂ ਨੂੰ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਸੋ ਅੱਜ ਮਹਾਤਮਾ ਗਾਂਧੀ ਜੀ ਦੀ ਜਯੰਤੀ ਹੈ। ਇਸ ਪੂਰੇ ਭਾਰਤ ਦੇ ਵਿੱਚ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼ ਸਮਾਗਮ ਉਲੀਕੇ ਜਾ ਰਹੇ ਨੇ। ਮਹਾਤਮਾ ਗਾਂਧੀ ਜੀ ਦੇ ਪਰਮ ਪੁੰਨਿ ਤਿਥੀ, ਯਾਨੀ ਕਿ ਉਹਨਾਂ ਦੀ ਜਯੰਤੀ ਦੇ ਉੱਤੇ ਅੱਜ ਪੂਰੇ ਦੇਸ਼ ਦੇ ਵਿੱਚ ਸਮਾਗਮਾਂ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਕਾਂਗਰਸ ਪਾਰਟੀ ਦੇ ਓਮ ਪ੍ਰਕਾਸ਼ ਸੋਨੀ ਔਰ ਕਾਂਗਰਸੀ ਲੀਡਰ ਸਾਰੇ ਅੱਜ ਕੰਪਨੀ ਬਾਗ ਸਥਿਤ ਉਹਨਾਂ ਦੇ ਸਥਲ ਦੇ ਉੱਤੇ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਨੇ। ਔਰ ਮੈਂ ਦੱਸਣਾ ਚਾਹਾਂਗਾ ਕਿ ਮਹਾਤਮਾ ਗਾਂਧੀ ਦੀ ਆਜ਼ਾਦੀ ਦੀ ਦੇਣ ਦੇ ਵਿੱਚ, ਆਜ਼ਾਦੀ ਦੀ ਲੜਾਈ ਦੇ ਵਿੱਚ ਮਹੱਤਵਪੂਰਨ ਯੋਗਦਾਨ ਇਹਨਾਂ ਦਾ ਸੀਗਾ ਔਰ ਉਹਨਾਂ ਲੀਡ ਦੇ ਵਿੱਚ ਹੀ ਭਾਰਤ ਅੱਜ ਆਜ਼ਾਦ ਹੋ ਰਿਹਾ ਹੈ, ਆਜ਼ਾਦ ਹੋਇਆ ਹੈ। ਜੋ ਫਿਜ਼ਾ ਆਜ਼ਾਦੀ ਦੀ ਅੱਜ ਅਸੀਂ ਮਾਣ ਰਹੇ ਹਾਂ, ਉਹ ਮਹਾਤਮਾ ਗਾਂਧੀ ਜੀ ਦੀ ਹੀ ਦੇਣ ਹੈ।
ਸੋ ਅੱਜ ਸਾਡੇ ਬੜੇ ਮਹਾਤਮਾ ਗਾਂਧੀ ਜੀ, ਜਿਹਨੂੰ ਸਾਡੇ ਪਿਆਰ ਨਾਲ ਅਸੀਂ ਬਾਪੂ ਗਾਂਧੀ ਜੀ ਵੀ ਕਹਿੰਦੇ ਹਾਂ, ਅੱਜ ਲੀਡਰ ਨੇ ਉਹਨਾਂ ਦੀ ਜਯੰਤੀ ਸੀ ਸੋ 2 ਅਕਤੂਬਰ ਨੂੰ। ਔਰ ਸਾਡੇ ਸਾਰੇ ਮਾਨਯੋਗ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਵਿੱਚ ਸਾਡੇ ਮਾਨਯੋਗ ਸਾਬਕਾ ਡਿਪਟੀ ਸੀਐਮ ਸ਼੍ਰੀ ਓਮਕਾਰ ਸੋਨੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਕਪੂਰ ਜੀ ਛਾਬੜਾ ਬੈਠੇ ਔਰ ਸਾਡੇ ਸਾਰੇ ਕੌਂਸਲਰ ਸਾਹਿਬਾਨ, ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਅੱਜ ਇੱਥੇ ਨਮਨ ਹੋਣ ਆਈ ਰਹੀ ਹੈ। ਔਰ ਅਸੀਂ ਜਿੱਥੇ ਪ੍ਰਭੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਉੱਥੇ ਅੱਜ ਮਹਾਤਮਾ ਗਾਂਧੀ ਦੇ ਚਰਨਾਂ 'ਚ ਵੀ ਅਸੀਂ ਜਿੱਥੇ ਨਮਨ ਕੀਤਾ, ਉੱਥੇ ਉਹਨਾਂ ਕੋਲ ਆਸ਼ੀਰਵਾਦ ਲਿੱਤਾ ਤੇ ਅਰਦਾਸ ਵੀ ਕੀਤੀ ਕਿ ਮਹਾਤਮਾ ਗਾਂਧੀ ਦੇ ਪੁੰਨਿਆਂ ਦੇ ਅਸੀਂ ਅਗਰ 5-10% ਵੀ ਚੱਲ ਪਈਏ ਤੇ ਅਸੀਂ ਆਪਣੇ ਆਪ ਨੂੰ ਭਾਗਸ਼ਾਲੀ ਪਾਵਾਂਗੇ, ਕਿਉਂਕਿ ਬਹੁਤ ਵੱਡਾ ਯੋਗਦਾਨ ਅੱਜ ਜਿੱਥੇ ਆਜ਼ਾਦ ਭਾਰਤ 'ਚ ਅਸੀਂ ਰਹਿ ਰਹੇ ਹਾਂ, ਆਬੋ ਹਵਾ ਲੈ ਰਹੇ ਹਾਂ, ਸਾਫ਼ ਸੁਥਰੇ ਖੂਬਸੂਰਤੀ ਦੀ ਹਵਾ ਲੈ ਰਹੇ ਹਾਂ, ਇਹ ਸਭ ਕੁਝ ਮਹਾਤਮਾ ਗਾਂਧੀ ਦੇਣ ਆ। ਸੋ ਅੱਜ ਬਹੁਤ ਵਧੀਆ, ਬਹੁਤ ਵੱਡਾ ਦਿਨ ਆ। ਅਸੀਂ ਸਮੂਹ ਕਾਂਗਰਸੀ ਜਿਹੜੀ ਆ ਮਹਾਤਮਾ ਗਾਂਧੀ ਦੇ ਚਰਨਾਂ ਵਿੱਚ ਨਮਨ ਹੋਣਾ ਆ।
2 ਅਕਤੂਬਰ ਵਾਲੇ ਦਿਨ ਪਰਮ ਪਿਤਾ ਮਹਾਤਮਾ ਗਾਂਧੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ। ਸਾਡੇ ਬਹੁਤ ਹੀ ਸੀਨੀਅਰ ਲੀਡਰ, ਸ਼ਹਿਰ ਦੇ, ਪੰਜਾਬ ਦੇ ਡਿਪਟੀ ਸੀਐਮ, ਉਹਨਾਂ ਦੀ ਰਹਿਨਮਾਈ ਹੇਠ ਅੱਜ ਆਪਾਂ ਸਾਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਕੌਂਸਲਰ ਸਾਹਿਬਾਨ ਸਾਰੇ ਇਕੱਠੇ ਹੋਏ ਸੀ। ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ, ਸਮੁੱਚੀ ਸਾਰੀ ਸਾਡੇ ਚੋਪੜਾ ਸਾਹਿਬ, ਸਾਰੀ ਸਾਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਕਾਸ ਸੋਨੀ ਜੀ, ਸਾਡੇ ਯੂਥ ਦੇ ਲੀਡਰ, ਸਾਡੇ ਕੌਂਸਲਰ। ਸੋ ਅੱਜ ਆਪਾਂ ਇੱਥੋਂ ਸਾਨੂੰ ਕੁਝ ਸਿੱਖ ਕੇ ਜਾਣਾ ਚਾਹੀਦਾ ਹੈ। ਬਾਪੂ ਜੀ ਦੇ ਜੋ ਪੂਰਨਿਆਂ ਦੇ ਉੱਤੇ ਚੱਲਣਾ ਚਾਹੀਦਾ ਹੈ। ਕਿਸ ਤਰ੍ਹਾਂ ਬਾਪੂ ਜੀ ਨੇ ਚੱਲ ਕੇ ਆਜ਼ਾਦੀ ਦਾ ਸਾਨੂੰ ਜਿਹੜਾ ਹੈ ਇਹ ਫਤਵਾ ਜਿਹੜਾ ਆਪਾਂ ਘੁੰਮ ਰਹੇ ਹਾਂ ਆਜ਼ਾਦੀ ਦੇ ਫਤਵੇ ਦੇ ਵਿੱਚ, ਅੱਜ ਉਹਨਾਂ ਦੀ ਫਕਰ ਮਹਿਸੂਸ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਆਜ਼ਾਦ ਘੁੰਮ ਰਹੇ ਹਾਂ, ਆਜ਼ਾਦ ਭਾਰਤ ਦੇ ਵਿੱਚ ਆਪਾਂ ਘੁੰਮ ਰਹੇ ਹਾਂ। ਸੋ ਮੈਂ ਫਿਰ ਇੱਕ ਵਾਰੀ
ਅੱਜ ਦੁਸਹਿਰਾ ਵੀ ਹੈ, ਬੁਰਾਈ ਤੇ ਅੱਛਾਈ ਦਾ ਪ੍ਰਤੀਕ।
ਬਿਲਕੁਲ, ਤੁਸੀਂ ਦੇਖ ਰਹੇ ਹੋ ਅੱਜ ਦੋਨੇ ਤਿਉਹਾਰ ਜਿਹੜੇ ਇੱਕ ਬਾਪੂ ਜੀ ਦਾ ਤੇ ਇੱਕ ਦੁਸਹਿਰਾ ਜਿਹੜਾ ਇਕੱਠਾ ਆ ਗਿਆ ਹੈ। ਅੱਛਾਈ ਤੇ ਜਿਹੜੀ ਹੈ ਜਿੱਤ ਜਿਹੜੀ ਹੋਣੀ ਚਾਹੀਦੀ ਹੈ, ਜਿਹੜੀ ਜਿਸ ਤਰ੍ਹਾਂ ਤੁਸੀਂ ਸਮਝਦੇ ਹੋ। ਸੋ ਸਾਨੂੰ ਜਿਹੜੇ ਸਾਰੇ ਤਿਉਹਾਰ ਜਿਹੜੇ ਆ ਮਿਲ ਕੇ ਮਨਾਉਣੇ ਚਾਹੀਦੇ ਆ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਇੱਕ ਵਾਰੀ ਫੇਰ ਇੱਥੇ ਤੁਹਾਡਾ ਵੀ ਸਵਾਗਤ ਕਰਦਾ ਵਾਂ, ਤੁਸੀਂ ਇੱਥੇ ਆਏ ਹੋ। ਧੰਨਵਾਦ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ।